ਰੱਬ ਨੇ ਤਾਂ ਕਰਤੀ ਗਰਮੀ, ਪਰ Pandta Di Hatti ਦੇ ਰਿਹਾ ਠੰਡ। ਏਸੀ ਲਵਾ ਤਾ ਨਵਾਂ ਕਿ ਦੋ ਏਸੀ ਲਵਾ ਦੇ, ਪੱਖੇ ਬੰਦ ਆ ਹੁਣ। ਠੀਕ ਹੈ ਜੀ, ਠੰਡ ਚੜਾਵਾਂਗੇ ਰੇਟ ਦੱਸ ਦੱਸ ਕੇ ਠਾਰੀ ਦੇ ਦੇਣੀ ਲੋਕਾਂ ਨੂੰ, ਕਿਉਂਕਿ ਰੇਟ ਇੰਨੇ ਕੁ ਸਸਤੇ ਕਰਤੇ ਨਾ ਜੀ ਹੋਲਸੇਲ ਦੇ ਵਿੱਚ ਸਾਰੇ ਦੁਕਾਨਦਾਰ ਭੈਣ ਭਰਾਵਾਂ ਦੇ ਫਾਇਦੇ ਕਰੀ ਜਾਂਦੇ ਆ। ਠੀਕ ਹੈ, ਫਾਇਦੇ ਬੁਟੀਕਾਂ ਵਾਲੀਆਂ ਭੈਣਾਂ ਦੇ ਵੀ ਹੋ ਰਹੇ ਆ, ਰੀਸੇਲਰਾਂ ਦੇ ਵੀ ਹੋ ਰਹੇ ਆ, ਰੀਟੇਲਰਾਂ ਦੇ ਵੀ ਹੋ ਰਹੇ ਆ, ਛੋਟੇ ਦੁਕਾਨਦਾਰ ਤੋਂ ਲੈ ਕੇ ਜਿਹੜੇ ਕੈਨੇਡਾ ਬੁਟੀਕਾਂ ਦਾ ਕੰਮ ਕਰਦੇ ਆ, ਸਾਰਿਆਂ ਦਾ ਅਸੀਂ ਘਰ ਪੂਰਾ ਕਰਨਾ ਹੈਗਾ। ਸਾਰੇ ਬੁਟੀਕਾਂ ਵਾਲੇ ਸੂਟ ਫ੍ਰੀ ਦੇ ਰੇਟ ਤੇ ਚੁਕਾਈ ਜਾਂਦੇ ਆ। 475, 525 ਦਿਖਾਵੇ ਵਾਲੀਆਂ, 475 ਵਾਲੀਆਂ, 525, 550 ਵਾਲੀਆਂ, ਐਸੇ ਐਸੇ ਸੂਟ ਦੇਣੇ ਆ ਫ੍ਰੀ ਦੇ ਰੇਟਾਂ ਦੇ। ਬਸ ਦੁਕਾਨ ਤੇ ਆ ਜਾਓ, ਮੇਲਾ ਲੁੱਟ ਲੈ ਜਾਓ, ਅੱਧ ਮੁੱਲ ਚ ਕੱਪੜਾ ਚੁਕਾਈ ਨਾ। ਔਰਗੈਂਜਾ ਦੇ ਪੀਸ ਆਹ ਲਓ ਜੀ, ਪਿਓਰ ਲੀਜੀ ਵੀਜੀ ਵੇਸ ਆ ਤੇ ਰੇਟਾਂ ਦੇ ਨਾ ਚੈਲੰਜ ਹੋਣਗੇ ਆਪਣੇ, ਕੋਈ ਮਾੜੀ ਮੋਟੀ ਗੱਲ ਨਹੀਂ, ਚੈਲੰਜ ਕਰਕੇ ਚੀਜ਼ਾਂ ਵੇਚਦੇ ਆ। ਕੱਪੜਾ ਦੇਸੀ ਘਿਓ, ਵਾਹ ਜੀ ਵਾਹ, ਕਿਆ ਬਾਤਾਂ। ਇਹ ਸੈੱਟ ਹੀ ਮਿਲਨੇ ਆ, ਸਿੰਗਲ ਪੀਸ ਨਹੀਂ ਮਿਲਣਾ। ਦੁਪੱਟੇ ਵੱਡੇ 2.5 2.5 ਮੀਟਰ ਦੇ, ਚਾਹੇ ਵੇਚੋ 800, ਚਾਹੇ ਵੇਚੋ 900, ਸਾਰੇ ਪੰਜਾਬ ਦਾ ਚੈਲੰਜ ਕਰਤਾ ਖੜਕਾ ਕੇ 475 ਰੁਪਏ ਦੇ ਵਿੱਚ। ਕਿੰਨੇ ਦਾ ਬਈ?
475 ਦਾ ਜੀ।
ਫਾਇਦੇ ਇੱਕੋ ਦੁਕਾਨ ਤੇ, Pandta Di Hatti ਦੇ। ਇੱਕ ਦੋ ਅੱਜ ਹੋਰ ਵੀ ਨਵੇਂ, ਕੱਲ ਕਿੱਸਾ ਨਵੇਂ ਸੁਣ ਲਿਆ, ਕਰੀ ਕੀ ਜਾਂਦੇ ਲੋਕ, ਸਮਝ ਨਹੀਂ ਆਉਂਦੀ ਗੱਲ ਮੈਨੂੰ। ਕੱਲ ਮੇਰੀ ਭੈਣ ਆਈ ਇੱਕ ਮੋਗੇ ਤੋਂ, ਉਹ ਕਹਿੰਦੀ ਵੀ ਅਸੀਂ ਪਿਛਲੇ ਮਹੀਨੇ ਵੀ ਆਏ ਸੀ ਕੱਪੜਾ ਲੈਣ। ਚਲੋ ਆਪਾਂ ਹੁਣ ਨਾਂ ਨਹੀਂ ਦਿੰਦੇ ਕਿਸੇ ਬੰਦੇ ਦਾ, ਨਾ ਤੁਹਾਨੂੰ ਪਤਾ ਲੱਗਦਾ ਕਿਹੜਾ ਬੰਦਾ ਹਰਕਤਾਂ ਕਰਦਾ ਹੈਗਾ। ਉਹਦੇ ਕੋਲ ਕਿਸੇ ਦੁਕਾਨਦਾਰ ਕੋਲ ਖੜ ਗਏ, ਉਹ ਕਹਿੰਦਾ ਜੀ ਅਸੀਂ ਅਸਲੀ ਪੰਡਤ ਆ, ਉਹ ਨਕਲੀ ਪੰਡਤ ਆ, ਵੀ ਅਸਲੀ ਪੰਡਤ ਹੱਟੀ ਇਹ ਆ, ਉਹ ਨਕਲੀ ਪੰਡਤ ਆ। ਆਹੀ ਕਹਿੰਦਾ ਸੀਗਾ।
ਆਈਂ ਕਹਿੰਦਾ ਸੀ ਜੀ।
ਚਲੋ ਭਾਈ ਕੋਈ ਰਿਸ਼ਤੇਦਾਰੀ ਨਾ ਹੋਵੇ ਸਾਡੀ, ਕੋਈ ਗੱਲ ਹੀ ਉਹ ਤਾਂ ਕੀ ਆ। ਤੇ ਚਲੋ ਇਹ ਲੋਕਾਂ ਦੀਆਂ ਸੋਚਾਂ ਗੀਆਂ, ਪੰਡਤ ਬਣੀ ਜਾਂਦੇ ਲੋਕ, ਬਣ ਜਾਓ ਭਾਈ, ਚੰਗੀ ਗੱਲ ਆ।
ਖੀਰ ਭੇਜਣੀ ਪਊ।
ਖੀਰ ਖਵਾ ਦਿੰਦੇ ਭਈ, ਨਾਲ ਆ ਜਾ ਕੌਲਾ ਸ਼ੇਅਰ ਕਰ ਲਾਂਗੇ। ਲਓ ਜੀ, ਇਹ ਆ ਖਾਦੀ ਕਾਟਨ ਤੇ ਨਾਲ ਆ ਗਿਆ ਮਸਲੀਨ ਦਾ ਦੁਪੱਟਾ। ਰੇਟ ਹੈਗਾ ਫ੍ਰੀ ਦੇ, ਕੋਈ 525, ਕੋਈ 595, ਕੋਈ 475, ਕੋਈ 395। ਚੈਲੰਜ ਆ, ਖੜਕਾ ਕੇ ਚੈਲੰਜ ਆ। ਪ੍ਰਿੰਟ ਮਾਲ ਤਾਂ ਸਸਤਾ ਦੇਈ ਜਾਂਦੇ ਆ, ਸਾਰੀਆਂ ਕਾਰਾਗਰੀਆਂ ਆਪਣੀਆਂ, ਸਾਰਾ ਮਾਲ ਆਪਣੇ ਅੰਦਰ ਤਿਆਰ ਹੁੰਦਾ ਤੇ ਭੈਣਾਂ ਦੇ ਕਰਦੇ ਆ ਫਾਇਦੇ। ਠੀਕ ਹੈ ਜੀ, ਜਿੰਨਾ ਮਰਜ਼ੀ ਮਾਲ ਲੈ ਲਓ। ਲਓ ਜੀ, ਰੇਟ ਅੱਧੇ ਅੱਧੇ ਆ ਗਈ ਆ। ਮਸਲੀਨ ਦੇ ਫੋਟੋਆਂ ਵਾਲੇ ਪੀਸ ਜਿੰਨੇ ਮਰਜ਼ੀ ਕੋਲ, ਢੇਰਾਂ ਦੇ ਢੇਰਾ ਮਾਲ ਵਾਧੂ, ਫੁੱਲ ਕੁਆਂਟੀਟੀ 'ਚ ਮਾਲ ਆਇਆ ਹੋਇਆ। ਰੇਟ ਤੁਹਾਨੂੰ ਪਤਾ ਹੀ ਆ, 699 ਦਾ ਸਿੰਗਲ ਪੀਸ ਆ, ਦੋ ਲੈਣੇ ਆ 1300 ਦੇ। ਜੇ 10 ਪੀਸ ਲਓਗੇ 625 ਦਾ ਹੋਣਾ, 20 ਲਓਗੇ 595, 30 ਲਓਗੇ 575। ਫੋਟੋਆਂ ਵਾਲੇ ਪੀਸ ਧਮਾਕੇ ਜਾਮ 'ਚ ਵੀ ਕਰਨੇ ਆ, ਧਮਾਕੇ ਔਰਗੈਂਜਾ 'ਚ ਵੀ ਕਰਨੇ ਆ, ਪਰ ਇਹ ਧਮਾਕੇ ਨਾਲ ਥੋੜੇ ਅਸੀਂ ਐ ਸਾਂਭ ਕੇ ਰੱਖੇ ਹੋਏ ਨੇ। ਦਿਖਾ ਔਰਗੈਂਜਾ ਦਾ ਪੀਸ ਮਾੜਾ ਜਿਹਾ, ਔਰਗੈਂਜਾ ਸਿਲਕ, ਆਏ ਹਾਏ ਓਏ ਹੋਏ, ਆਏ ਹਾਏ ਓਏ ਹੋਏ, ਆਏ ਹਾਏ ਓਏ ਹੋਏ, ਬਦੋ ਬਦੀ ਬਦੋ ਬਦੀ।
ਐਦਾਂ ਚੱਲਦਾ ਕੰਮ ਕਹਿੰਦੇ। ਇਹ ਆ Pandta Di Hatti। ਆਏ ਹਾਏ ਓਏ ਹੋਏ, ਆਏ ਹਾਏ ਓਏ ਹੋਏ, ਬਦੋ ਬਦੀ। ਆਹ ਵਾਲੇ ਸੂਟ ਆ ਜੀ, ਚੈਲੰਜ ਕਰਕੇ ਖੜਕਾ ਕੇ ਫਾਇਦੇ ਕਰਨੇ ਆ ਭੈਣਾਂ ਦੇ, ਡਿਜ਼ਾਈਨਰ ਮਾਡਲ ਵਾਲੇ ਪੀਸ ਦੇਣੇ ਆ। ਰੇਟ ਸੁਣ ਕੇ ਹੈਰਾਨ ਹੋ ਜਾਓਗੇ, ਇੰਨੇ ਸਸਤੇ ਰੇਟ ਆ। ਪਰ ਕੁਛ ਅਸੀਂ ਮਾੜਾ ਜਿਹਾ ਸਰਪ੍ਰਾਈਜ਼ ਵੀ ਰੱਖਣਾ ਹੁੰਦਾ ਹੈ, ਸਾਰਾ ਕੁਝ ਥੋੜੀ ਫੋਨ ਦੱਸਾਂਗੇ, ਦੁਕਾਨ ਤੇ ਆਉਣ ਵਾਸਤੇ ਰੱਖਣਾ ਮਾੜਾ ਮੋਟਾ। ਆਹ ਲਓ, ਫ੍ਰੀ ਦੇ ਰੇਟ, ਫ੍ਰੀ ਦੇ ਰੇਟ। ਸੋਚ ਲਓ ਘੱਟੋ ਘੱਟ ਦਿਮਾਗ 'ਚ ਵੀ ਕੀ ਰੇਟ ਉਦੋਂ ਵੀ ਘੱਟ ਹੋਊਗਾ। ਬਸ ਚੈਲੰਜ ਕਰਕੇ ਚਿਕਨ ਚੁਕਣ ਦੇਈ ਜਾਂਦੇ ਆ। ਜਾਮਾਂ ਆ ਗਈਆਂ, ਜਾਮ ਹੈਂਡ ਵਰਕ, ਜਾਮ ਹੈਂਡ ਵਰਕ, ਚੁੰਨੀ ਪਿਓਰ ਦੀ, ਬਾਜੂ ਕੱਢੇ ਹੋਏ, ਢੇਰਾਂ ਦੇ ਢੇਰ। ਲਓ ਜੀ, ਲੋਕ ਵੇਚਦੇ ਧਾਗੇ ਦੇ ਕੰਮ। ਆਹ ਲਓ ਜੀ, ਇਹ ਜਾਮ ਆ ਕਿ ਗੀਜ਼ਾ ਕਾਟਨ ਆ ਯਾਰ? ਮੈਨੂੰ ਦੱਸੀ ਮਾੜੀ ਜੀ, ਇਹ ਗੀਜ਼ਾ ਕਾਟਨ ਹੁੰਦੀ ਹੈ ਕਿ ਜਾਮ? ਚਲੋ ਕੋਈ ਗੱਲ ਨਹੀਂ। ਪਿਓਰ ਜਾਮ ਕਾਟਨ ਦੇ ਸੂਟ ਆ ਜੀ, ਪਿਓਰ ਜਾਮ ਕਾਟਨ ਦੇ ਸੂਟ ਆ, ਹੈਂਡ ਵਰਕ ਵਾਲੇ, ਬਾਜੂ ਕੱਢੇ ਹੋਏ, ਚੁੰਨੀ ਪਿਓਰ ਦੀ, ਸਾਰੇ ਪੰਜਾਬ ਦਾ ਚੈਲੰਜ ਆ, ਹੈਂਡ ਵਰਕ। ਆਹ ਲਓ, ਇਹ ਸਾਰਾ ਹੈਂਡ ਵਰਕ ਆ, ਠੀਕ ਹੈ ਜੀ। ਫੁੱਲ ਬੜਾ ਫੁੱਲ ਚੈਲੰਜ ਆ, ਖੜਕਾ ਕੇ ਚੈਲੰਜ ਆ। 1300, 1300, 1500, 2000 ਪੀਸ ਐ ਵਿਕਦਾ। 795, 795 ਹੋਲਸੇਲ ਰੇਟ ਆ, ਮਿਲਣਗੇ ਸੈੱਟ ਦੇ ਸੈੱਟ। ਆਹ ਲਓ ਜੀ, ਚੁੰਨੀ ਪਿਓਰ ਦੀ, ਡਿਜ਼ਾਈਨ ਮੈਂ ਕਹਿੰਦਾ ਡਿਜ਼ਾਈਨਾਂ ਦੀ ਨੇਰੀ ਬੰਨ ਦਿਆਂਗੇ, ਐਸੇ ਐਸੇ ਡਿਜ਼ਾਈਨ ਦੇਵਾਂਗੇ, ਤੁਸੀਂ ਆਪ ਹੀ ਕਹੋਗੇ ਬਦੋ ਬਦੀ ਬਦੋ ਬਦੀ, ਆਇਓ Pandta Di Hatti ਤੇ। ਆਹ ਲਓ ਜੀ, ਫਾਇਦੇ ਇੱਕੋ ਇੱਕ ਦੁਕਾਨ ਤੇ। ਉਹ ਆਟੋ ਸਾਰੀ ਵਿਕ ਗਈ ਆਪਣੀ, ਉਹ ਤਾਂ ਸਾਰੇ ਲੈ ਕੇ ਜਾਓ ਚੱਕ ਨਾ। ਉਹ ਜਿਹੜਾ ਦੁਪੱਟਾ 3D ਸੀਗਾ, ਉਹ ਸਾਰਾ ਮਾਲ ਚੱਕ ਚੁਕਾਤਾ। ਚਲੋ ਵਧੀਆ ਗੱਲ ਆ, ਵੇਚਣ ਵਾਸਤੇ ਮੰਗਾਇਆ ਸੀਗਾ। ਆਈਟਮਾਂ ਬਹੁਤ ਘੈਂਟ ਘੈਂਟ ਪਈਆਂ ਜੀ। ਆਹ ਲਓ, ਜਾਮ ਦੇ ਕੋਈ 695, ਕੋਈ 595, ਕੋਈ 625, ਰੇਟ ਸੋਚਾਂ ਤੋਂ ਪਰੇ। ਆਈਟਮਾਂ ਕੋਈ 375, ਕੋਈ 475, ਕਢਾਈਆਂ ਆਈਆਂ ਇਹ ਫ੍ਰੀ ਦੀ ਰੇਟਾਂ ਦੀਆਂ, ਠੀਕ ਹੈ। ਆਹ ਕਿਹੜੇ ਕੋਈ ਵੀ ਹੋਰ ਮਾੜਾ ਗਿਆ ਔਰਗੈਂਜਾ ਦੇ ਪਏ ਆ ਕਿ ਜਾਮ ਦੇ ਆ? ਵਾਹ ਜੀ ਵਾਹ, ਇਹਨੂੰ ਕਹਿੰਦੇ ਆ ਸੋਹਣਾ ਸੂਟ। ਆ ਮਾਡਲਾਂ ਦੇ ਪਾਏ ਹੋਏ ਸੂਟ ਆ, ਆਹ ਸਲਵਾਰਾਂ ਬਾਜੂ ਬੂਜੂ ਕੱਢੇ ਹੋਏ, ਮਿੱਠੇ ਰੇਟ, ਮਿੱਠੇ ਰੇਟ ਕਿੱਥੋਂ ਮਿਲਣੇ ਆ? ਪੰਡ ਦਾ। ਮੈਂ ਇੱਧਰ ਆ ਬਾਈ, ਸਾਰਾ ਹੋਲਸੇਲ ਦਾ ਦਿਖਾ ਕੇ ਆਵਾਂ। ਆਹ ਤਾਂ ਫੁੱਲ ਵੈਲ ਇੱਧਰ ਦਿਖਾ ਦੇ ਮਾੜੀ ਜਿਹੀ, ਘੁਮਾ ਦੇ ਪੈਸੇ, ਘੁਮਾ ਮੇਰਾ। ਫੁੱਲ ਵੈਲ ਆ ਗਈ, ਇੱਧਰ ਆ ਕੇ ਬੁਟੀਕਾਂ ਦਾ ਕੰਮ ਆ ਗਏ, ਕੁੜਤੇ ਜਾਮੇ ਥਾਨਾਂ ਥਾਨ ਜਿੰਨੇ ਮਰਜੀ। ਇੱਧਰ ਅੱਗੇ ਆ ਜਾਓ ਮੈਦਾਨ 'ਚ, ਇੱਥੇ ਮਾਰ ਮਾੜਾ ਕੈਮਰਾ।
800 ਪੀਸ ਲੱਗਿਆ ਹੋਇਆ ਹੈਗਾ ਕੈਮਰਿਕ ਕਾਟਨ ਦਾ। ਡਿਜ਼ਾਈਨ ਦਵਾਂਗੇ ਬੰਬ ਤੋਂ ਬੰਬ, ਚੁੰਨੀਆਂ ਦਵਾਂਗੇ ਪਿਓਰ ਦੀਆਂ। ਸਾਰੇ ਪੰਜਾਬ ਦਾ ਰੇਟ ਦਾ ਚੈਲੰਜ ਕੀਤਾ ਹੋਇਆ ਹੈਗਾ ਤੇ ਖੁੱਲਾ ਚੈਲੰਜ ਕਰਤਾ ਭੈਣਾਂ ਨੂੰ, ਠੀਕ ਹੈ। ਸਿੰਗਲ ਸਿੰਗਲ ਸੈੱਟ ਵੀ ਚੁਕਾਵਾਂਗੇ ਜੀ। ਇੱਕ ਪੀਸ 500 ਦਾ, ਦੋ 900 ਦੇ। ਜੇ ਚਾਰ ਲੈਣੇ ਆ, ਚਾਰ ਸੂਟ ਚੁਕਾ ਦਾਂਗੇ 425 ਹਿਸਾਬ ਨਾਲ 1700 ਦਾ। ਜੇ ਲੈਣਾ ਇਕੱਠੇ ਵੇਚਣ ਵਾਸਤੇ 421 ਰੇਟ ਆ। ਜੇ 10 ਸੈੱਟ ਲੈਣੇ ਆ, 411 ਰੇਟ ਆ, ਠੀਕ ਹੈ ਜੀ। ਸਪੈਸ਼ਲ ਰੀਲਾਂ ਵੀ ਪਾਵਾਂਗੇ। ਆਰਡਰ ਜਿੰਨੇ ਮਰਜ਼ੀ ਦਿਓ, ਜਿੰਨੇ ਮਰਜ਼ੀ ਆਨਲਾਈਨ ਮੰਗਾਓ, ਕੋਈ ਟੈਨਸ਼ਨ ਨਹੀਂ। ਸਾਰੇ ਭੈਣ ਭਰਾਵਾਂ ਦੇ ਅਸੀਂ ਆਰਡਰ ਪਹੁੰਚਾਵਾਂਗੇ। ਅਹਿਮਦਾਬਾਦ ਦਾ ਮਾਲ ਆ ਗਿਆ, ਮਸਲੀਨ ਕਾਟਨ ਆ ਗਈ, ਟਾਈ ਐਂਡ ਡਾਈ ਆ ਗਈ, ਫੁੱਲ ਬਟਾ ਫੁੱਲ ਵੈਰਾਈਟੀ ਆ, ਹਰ ਤਰ੍ਹਾਂ ਦੇ ਡਿਜ਼ਾਈਨ, ਮਿੱਠੇ ਰੇਟ। ਪਾਕਿਸਤਾਨੀ ਕਾਟਨ ਜਿੰਨੀ ਮਰਜ਼ੀ, ਫਿਓਨਾ 125 ਰੁਪਏ ਚ ਲੈ ਜਾਓ, ਚੱਕ ਕੇ ਲੈ ਜਾਓ, ਠੀਕ ਹੈ। ਐਟਮਾਂ ਇੱਕ ਆਹ ਸਾਈਡ ਨਵੀਂ ਆਈ ਆ, ਮੈਂ ਕਿਹਾ ਬਹੁਤ ਲੋਕਾਂ ਨੇ ਧਮਾਕੇ ਬੜਾ ਰੌਲਾ ਜਿਹਾ ਪਾਇਆ ਲੋਕਾਂ ਨੇ। ਆਹ ਲਓ ਜੀ, ਇੱਕ ਪੀਸ ਖੋਲ ਦਿੰਦੇ ਬਸ ਸੈਂਪਲ ਤੌਰ ਤੇ, ਜਿਹੜਾ ਮਰਜ਼ੀ ਖਾ ਲਓ, ਖੁੱਲ੍ਹਾ ਹੀ ਫੜਾ ਦੇ। ਲਓ ਜੀ, ਇਹ ਮਿਲਨੇ ਆ 6-6 ਦੇ ਪੀਸ, 6 ਰੰਗ ਬਣਦੇ ਆ, 6 ਰੰਗ ਬਣਦੇ ਆ, ਠੀਕ ਹੈ ਜੀ। ਸੂਟ ਇਹ 600 650 ਵਿਕਣਾਗਾ, ਪਰ ਆਪਾਂ ਦੁਕਾਨਦਾਰ ਭੈਣ ਭਰਾਵਾਂ ਦੇ ਕਰਨੇ ਆ ਫਾਇਦੇ। ਪਿਓਰ ਮਸਲੀਨ ਆ ਭਾਈ, ਡਿਜੀਟਲ ਪ੍ਰਿੰਟ ਪਿਓਰ ਮਸਲੀਨ ਆ। ਤੇ ਆ ਲਓ ਜੀ, ਚੈੱਕ ਕਰ ਲਓ ਧਿਆਨ ਨਾਲ ਗੱਲਬਾਤ, ਪੂਰੀ ਘੈਂਟ ਗੱਲਬਾਤ। ਆ ਲਓ, ਫਰੰਟ ਆ ਗਿਆ, ਦੁਪੱਟਾ ਖੋਲ ਦੇ। 475 ਰੁਪਏ ਲਾ ਕੇ ਦੇਵਾਂਗੇ, ਠੀਕ ਹੈ। ਜਿਨ੍ਹਾਂ ਨੇ ਲੈਣੇ ਆ ਵੇਚਣ ਵਾਸਤੇ 6-6 ਦਾ ਮਿਲੂਗਾ ਪੈਕ 475 ਰੁਪਏ ਦੇ ਵਿੱਚ, ਮਾਲ ਜਿੰਨਾ ਮਰਜ਼ੀ ਢੋ ਲਿਓ। ਇੱਕ ਉਹ ਦਿਖਾ ਯਾਰ, ਲੋਕਾਂ ਨੇ ਬੜਾ ਉਹ ਕਰਦੇ ਆ, ਬੜੀ ਲੁੱਟ ਮਚਾਈ ਆ। ਆਹ ਦਿਖਾ, ਨਵੀਂ ਆਈਟਮ ਆਈ ਜਿਹੜੀ, ਆਉਣ ਦੇ। ਬਹੁਤ ਠੱਗੀ ਵੱਜੀ ਜਾਂਦੀ ਲੋਕ ਨਾ ਕੰਪੀਟੀਸ਼ਨ ਕਰਨ ਦੇ ਮਾਰੇ ਬਹੁਤ ਕੁਝ ਕਰੀ ਜਾਂਦੇ ਆ, ਪਰ ਸਭ ਤੋਂ ਇਹ ਕੰਮ ਹੁੰਦਾ ਨਹੀਂ। ਇੱਕ ਪ੍ਰਿੰਸੈਸ ਲਿਆ, ਅੱਜ ਕਰਦੇ ਆ ਪਰਦਾ ਫਾਸ਼। ਆਹ ਦੋ ਆਈਟਮਾਂ ਕੱਢੀਆਂ ਏਕੇ ਟੈਕਸ ਨੇ, ਇੱਕ ਤਾਂ ਪ੍ਰਿੰਸੈਸ ਆ, ਠੀਕ ਹੈ ਜੀ, ਇੱਕ ਆਉਂਦੀ ਆ ਕਾਟਨ ਪਿਓਰ ਲਾਨ, ਹੈ ਵੀ ਪ੍ਰਿੰਸੈਸ ਪਰ ਥੋੜੀ ਜਿਹੀ ਹਲਕੀ ਬਣਾਈ ਏਕੇ ਟੈਕਸ ਨੇ ਪਰਤੇ ਦੇ ਵਿੱਚ, ਪਰ ਲੋਕ ਮਿਕਸ ਕਰਕੇ ਵੇਚੀ ਜਾਂਦੇ ਆ। ਐਂ ਕੰਮ ਨਹੀਂ ਚੱਲਣਾ, ਤਾਂ ਠੱਗੀ ਨਹੀਂ ਹੋਣ ਦੇਣੀ, ਨਾ ਨਾ ਨਾ, ਇਹ ਕੰਮ ਨਹੀਂ ਚੱਲਣ ਦੇਣੇ ਆਪਾਂ। ਆਹ 585 ਰੇਟ ਆ ਤੇ ਇੱਕ ਆਹ ਆਈਟਮ ਆ, ਠੀਕ ਆ ਜੀ।
ਖੁੱਲੀ ਫੜਾ ਦੇ
ਲਓ ਜੀ, ਦੁਕਾਨਦਾਰ ਭੈਣ ਭਰਾਵਾਂ ਨੂੰ ਚੁਕਾ ਦਾਂਗੇ ਬੰਦੇ ਬੰਦ ਥਾਣ, 100 ਰੁਪਏ ਮੀਟਰ, 500 ਰੁਪਏ ਚ ਚੁਕਾਉਣਾ ਬੰਦ ਥਾਣ ਹੀ ਆ।
ਬਾਹਰ ਲੋੜ ਹੀ ਲੈਣ ਦੇ।
ਆਹ ਲਓ ਜੀ, 80 ਵਿੱਚ ਲਾ ਕੇ ਨਹੀਂ ਵੇਚਣੀ, ਫਾਇਦੇ ਕਰਨੇ ਆ ਕਹਿ ਕੇ ਹੈ ਪ੍ਰਿੰਸੈਸ ਹੀ। ਆਹ ਲਓ ਜੀ, ਹੈਗੀ ਪ੍ਰਿੰਸੈਸ ਹੀ ਆ, ਪਰ ਨੰਬਰ ਅੱਡ ਆਉਂਦਾਗਾ। ਕਹਿ ਕੇ ਫਾਇਦੇ ਕਰਨੇ ਆ, 100 ਰੁਪਏ ਮੀਟਰ ਜੇ ਕੋਈ ਦੇ ਦੇਣਾ ਮਾਈ ਦਾ ਲਾਲ, ਸਾਰੇ ਪੰਜਾਬ ਦੀ ਗਾਰੰਟੀ ਆ। 100 ਰੁਪਏ ਮੀਟਰ ਕੋਈ ਦੇ ਦੇ, ਕਾਟਨ ਗੀਜ਼ਾ ਲਾਉਣਾ ਇਹ। ਐਟਮਾਂ ਹੋਰ ਦਿਖਾ ਦਿਓ, ਇੱਕ ਦੋ ਸੈਂਪਲ ਦਿਖਾ ਦਿਓ, ਡੈਮੋ ਦੇ ਦਿਓ। ਇੱਕ ਆ ਆਉਂਦੀ ਆ, ਮੈਂ ਕਹਣਾ ਕਾਂਥਾ ਵਰਕ, ਆ ਲਓ ਜੀ, ਕੈਮਰਿਕ ਕਾਂਥਾ ਵਰਕ। ਇਹ ਸੂਟ ਵਿਕਦਾ 500 ਰੁਪਏ ਦਾ, 3500-3500 ਦੇ 10 ਪੀਸ ਚੁਕਾਈ ਜਾਂਦੇ ਭੈਣਾਂ ਨੂੰ 3500-3500। ਆ ਲਓ, ਪਿਓਰ ਬੰਬੇ ਕਾਟਨ ਕਾਂਥਾ ਵਰਕ ਸਲਵਾਰਾਂ। ਸਾਰੇ ਪੰਜਾਬ ਦਾ ਚੈਲੰਜ ਆ, ਸਾਰੇ ਪੰਜਾਬ ਦਾ ਚੈਲੰਜ। ਬਜਾਜੀ ਫ੍ਰੀ ਦੇ ਭਾਅ ਤੇ ਚੁਕਾਉਣੇ ਆ। ਫੁੱਲ ਵੈਲ 26 ਰੁਪਏ ਮੀਟਰ। ਐਟਮਾਂ ਦਿਓ, ਸਲਵਾਰ ਤੇ ਕਾਂਥਾ ਵਰਕ ਕਢਾਈ ਆ ਗਈ, ਕੁੜਤੀ ਰੇਟ ਫ੍ਰੀ ਦੇ, ਮੁਫਤੋਂ ਮੁਫਤੀ ਰੇਟ ਚਕਾਈ ਜਾਂਦੇ ਆ। ਸੋ ਸੈਕਸ਼ਨ ਸਾਰੇ ਵੰਡੇ ਹੋਏ ਨੇ। ਇੱਕ ਤਾਂ ਆਹ ਆਈਟਮ ਬੜੀ, ਮੈਂ ਕਹਿੰਦਾ ਲੋਕਾਂ ਨੇ ਨਾ, ਕਿੰਨੇ ਵੇਚਦੇ ਲੋਕ? 500 ਦਾ ਵੇਚਦੇ ਆ। ਓਏ ਹੋਏ, ਹੱਦ ਮਜਬ ਕੀਤੀ ਵੀ ਆ, ਹੱਦ। ਚਾਰੇ ਪੀਸ ਖੋਲਦੇ ਯਾਰ, ਚਾਰੇ ਖੋਲਦੇ, ਇੱਕ ਇੱਕ ਫੜ ਲਓ। ਐ ਨਹੀਂ ਫਿਰ ਲੁੱਟੋ ਚੁਣਦੇ ਨੇ, ਠੱਗੀਆਂ ਬਹੁਤ ਵੱਜਦੀਆਂ। ਆਹ ਦੇਖੋ ਮਾੜੀ, ਆਰੀ ਵਰਕ ਹੀ ਆ, ਆਰੀ ਵਰਕ ਆ।
ਹਾਂਜੀ ਹਾਂਜੀ।
ਬੋਲਦੇ ਨਹੀਂ ਯਾਰ ਲੋਕ, ਅਸੀਂ ਦਿਖਾ ਕੇ ਵੇਚਦੇ ਆ।
ਆਰੀ ਵਰਕੀ ਹੈ ਜੀ, ਆਰੀ ਵਰਕੀ ਆ।
ਆਰੀ ਵਰਕ ਆ ਨਾ, 500 ਹੀ ਵੇਚਦੇ ਆ ਲੋਕ। ਆਪਣਾ ਸੋ ਰੇਟ ਕੀ ਮਾੜਾ ਦੱਸ ਦੋ। ਆਹ ਕੁੜਤੀ ਆ ਦੀ ਪ੍ਰਿੰਟ ਦਾ, ਠੀਕ ਆ। ਆਸ਼ੀਨਾ ਬ੍ਰਾਂਡ ਦੇਵਾਂਗੇ। ਸਾਰੇ ਪੰਜਾਬ ਦਾ ਚੈਲੰਜ ਆ। ਖਹਿੜੇ ਪਏ ਹੋਏ ਇਸ ਤਾਂ ਸਮਾਰ ਕੇ। ਜੇ ਅਸੀਂ ਖਹਿੜੇ ਪੈ ਜੀ, ਫਿਰ ਅਸੀਂ ਤਾਂ ਖਹਿੜੇ ਪਏ ਨੇ ਹੁੰਦੇ, ਤਾਂ ਛੱਡਦੇ ਨਹੀਂ ਖਹਿੜਾ। ਆਹ ਲਓ ਜੀ, ਪਿਓਰ ਮਸਲੀਨ ਗੀਜ਼ਾ ਕੱਪੜਾ ਲੱਗਿਆ ਹੋਇਆ ਹੈਗਾ, ਚੁੰਨੀ ਤੋਂ ਬਿਨਾ, ਚੁੰਨੀ ਤੋਂ ਬਿਨਾ ਮਸਲੀਨ ਗੀਜ਼ਾ ਕੱਪੜਾ ਹੈਗਾ। ਸਲਵਾਰ ਤੇ ਆਰੀ ਵਰਕ ਆ, ਪ੍ਰਿੰਟਡ ਸ਼ਰਟ ਆ। ਚੈਲੰਜ ਕਰਕੇ ਵੇਚਣਾਗਾ 395 ਰੁਪਏ ਦੇ ਵਿੱਚ। ਜਾਦੀ ਕਿੰਨੇ ਦਾ ਪੁੱਤ?
395 ਜੀ।
395। ਅਸੀਂ ਨਹੀਂ 500 ਦਾ ਵੇਚਣਾ, ਅਸੀਂ ਬਕਾਉਣਾਗਾ। ਅਸੀਂ ਕੀ ਕਰਨਾ?
ਬਕਾਉਣਾ ਜੀ।
ਹਾਂ, ਸਾਵਧਾਨ ਹੋ ਜਾਓ ਟੇਲਰਾਂ ਤੋਂ। ਜਿਨ੍ਹਾਂ ਨੇ ਕੱਪੜਾ ਵੇਚਣਾ ਹੈਗਾ ਨਾ, ਹੋਲਸੇਲਰਾਂ ਤੋਂ ਕੱਪੜਾ ਲੈ ਕੇ ਜਾਓ। ਜੇ ਨੰਬਰ 1 ਹੋਲਸੇਲਰ ਕੋਲ ਆਓਗੇ, ਫਿਰ ਬਾਹਲੇ ਫਾਇਦੇ ਹੋਣਗੇ। ਠੀਕ ਹੈ ਜੀ। ਕੱਪੜਾ ਲਓ ਹੋਲਸੇਲਰਾਂ ਤੋਂ ਜਾਂ ਫਿਰ ਕੱਪੜਾ ਲਓ ਨੰਬਰ 1 ਹੋਲਸੇਲਰ ਤੋਂ। ਅਸੀਂ ਕਰਦੇ ਹਾਂ ਭੈਣਾਂ ਦੇ ਫਾਇਦੇ। ਆਰੀ ਵਰਕ ਸਲਵਾਰ ਤੇ ਆ, 395 ਰੇਟ ਆ। ਅਸੀਂ ਨਹੀਂ 500 ਵੇਚਣਾ, ਅਸੀਂ 500 ਬਕਾਉਣਾਗਾ।
ਬਕਾਉਣਾ ਜੀ।
ਬਰੋਸ਼ਾ 180, ਠੀਕ ਹੈ ਜੀ। ਐਟਮਾਂ ਦੇਣੀਆਂ ਘੈਂਟ। ਹੋਰ ਦਿਖਾਓ ਪੰਜ ਐਟਮਾਂ। ਟਾਈ ਐਂਡ ਡਾਈ ਦਿਖਾਓ, ਸਲਵਾਰ ਵਰਕ 425 ਚੁੰਨੀ ਨਾਲ। ਹੁਣ ਕੰਮ ਕੀ ਹੋ ਰਿਹਾ ਹੈਗਾ? ਬਹੁਤ ਕੁਝ ਹੋਈ ਜਾਂਦਾ ਹੈਗਾ। ਹੁਣ ਅਸੀਂ ਵੀ ਕਰਨਾ ਜਾਣਦੇ ਹਾਂ ਉਹ ਬਕਵਾਸ ਗੱਲਾਂ, ਉਹ ਬਕਵਾਸ ਗੱਲਾਂ। 65 ਰੁਪਏ ਦਾ ਸੂਟ, 35 ਰੁਪਏ ਦਾ ਸੂਟ, 85 ਰੁਪਏ ਦਾ ਸੂਟ, 13 ਰੁਪਏ ਦਾ ਸੂਟ, ਇਹ ਬਕਵਾਸ ਗੱਲਾਂ, ਇਹਨਾਂ 'ਚ ਕੋਈ ਦਮ ਨਹੀਂ ਹੈਗਾ। ਹੁਣ ਤੁਹਾਨੂੰ ਪਤਾ 65 ਰੁਪਏ ਸੂਟ ਕਿਹੋ ਜਿਹਾ ਹੋਊਗਾ। ਨਾ ਗੰਦ ਕੂੜਾ ਅਸੀਂ ਵੇਚਣਾ ਨਾ ਵੇਚੀਏ, ਠੀਕ ਹੈ। ਅਸੀਂ ਤਾਂ ਦਿੰਦੇ ਹਾਂ ਸਰਦਾਰੀ ਸੂਟ। ਸਾਡਾ ਮਕਸਦ ਹੈਗਾ ਸਿੱਧਾ, ਨਾ ਸਾਨੂੰ 65 ਦਾ ਵੇਚਣਾ ਆਉਂਦਾ, ਨਾ ਸਾਨੂੰ 100 ਦਾ ਵੇਚਣਾ ਆਉਂਦਾ ਹੈਗਾ। 65 ਰੁਪਏ ਦਾ ਰੁਮਾਲ ਨਹੀਂ ਆਉਂਦੇ, ਠੀਕ ਹੈ। ਸੋ ਇਹ ਗੱਲਾਂ ਬੁੜੀਆਂ ਨੂੰ ਗੁੰਮਰਾਹ ਕਰਨ ਵਾਲੀਆਂ ਹੁੰਦੀਆਂ। ਬੁੜੀਆਂ ਵੀਡੀਓ ਦੇਖ ਕੇ 65 ਦਾ ਮਿਲੀ ਜਾਂਦਾ, 80 ਦਾ, 100 ਦਾ ਸੂਟ ਮਿਲੀ ਜਾਂਦਾ, ਉਹ ਉਹੋ ਜਿਹਾ ਕੁਛ ਹੀ ਹੋਊਗਾ, ਠੀਕ ਹੈ। ਸਾਡਾ ਮਕਸਦ ਇਹ ਆ ਵੀ ਚੀਜ਼ ਦਈਏ ਉਹ ਭੈਣਾਂ ਦੇ ਅੱਗੇ ਆ ਕੇ ਵੇਚਣਾਗਾ, ਠੀਕ ਹੈ। ਤੁਸੀਂ ਲੈ ਗਏ, ਤੁਹਾਡੇ ਪੱਲੇ ਪੈ ਜੂ ਸਾਰਾ ਮਾਲ। ਜੇ ਗੰਦ ਕੂੜਾ ਲੈ ਗਏ, ਤੁਹਾਡੇ ਪੱਲੇ ਪੈ ਜੂ। ਮਾਲ ਦੇਵਾਂਗੇ ਸਰਦਾਰੀ ਸ਼ਾਹੀ ਮਾਲ ਦੇਵਾਂਗੇ, ਜਿਹੜਾ ਤੁਹਾਡੇ ਜਾ ਕੇ ਵਿਕੇ। ਦਿਖਾਓ ਵੀ ਐਟਮਾਂ ਸ਼ੁਰੂ ਕਰ ਦਿਓ, ਰੇਟ ਮੈਂ ਦੱਸੀ ਜਾਊਂਗਾ।
ਟਾਈ ਐਂਡ ਡਾਈ ਦਿਖਾਈ ਵੀਰੇ।
ਦਿਖਾਓ ਦਿਖਾਓ।